ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਭਜੋਤ ਸਿੰਘ ਜੱਸਲ, ਸਦਭਾਵਨਾ ਦਲ ਦਾ ਲੁਧਿਆਣੇ ਤੋਂ ਸੇਵਾਦਾਰ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਅਸੀਂ election ਕੌਂਸਲਰ ਦੀ ਨਹੀਂ ਲੜ ਰਹੇ, ਕਿਉਂਕਿ ਗੱਲ ਇਹ ਹੈ ਵੀ ਉਸ ਦਿਨ 21 ਤਰੀਕ ਨੂੰ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਿਆ ਸੀਗਾ ਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਮੇਰੇ ਖਿਆਲ 'ਚ ਪਿੱਛੇ ਕਿਹਾ ਸੀਗਾ। ਤੇ ਅੱਜ ਮੈਂ ਸੇਵਾਦਾਰ ਤੌਰ ਤੇ, ਸਦਭਾਵਨਾ ਦਲ ਦੇ ਸੇਵਾਦਾਰ ਤੌਰ ਤੇ ਮੈਂ ਇਹ ਕਹਿਣਾ, ਇਸ ਕਰਕੇ ਅਸੀਂ election ਨਹੀਂ ਲੜ ਰਹੇ, ਕਿਉਂਕਿ ਉਸ ਦਿਨ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਿਆ ਸੀਗਾ, ਅਸੀਂ ਤਾਂ ਕਰਕੇ election ਨਹੀਂ ਲੜ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਭਜੋਤ ਸਿੰਘ ਜੱਸਲ, ਸਦਭਾਵਨਾ ਦਲ ਦਾ ਲੁਧਿਆਣੇ ਤੋਂ ਸੇਵਾਦਾਰ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਅਸੀਂ election ਕੌਂਸਲਰ ਦੀ ਨਹੀਂ ਲੜ ਰਹੇ, ਕਿਉਂਕਿ ਗੱਲ ਇਹ ਹੈ ਵੀ ਉਸ ਦਿਨ 21 ਤਰੀਕ ਨੂੰ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਿਆ ਸੀਗਾ ਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਮੇਰੇ ਖਿਆਲ 'ਚ ਪਿੱਛੇ ਕਿਹਾ ਸੀਗਾ। ਤੇ ਅੱਜ ਮੈਂ ਸੇਵਾਦਾਰ ਤੌਰ ਤੇ, ਸਦਭਾਵਨਾ ਦਲ ਦੇ ਸੇਵਾਦਾਰ ਤੌਰ ਤੇ ਮੈਂ ਇਹ ਕਹਿਣਾ, ਇਸ ਕਰਕੇ ਅਸੀਂ election ਨਹੀਂ ਲੜ ਰਹੇ, ਕਿਉਂਕਿ ਉਸ ਦਿਨ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਿਆ ਸੀਗਾ, ਅਸੀਂ ਤਾਂ ਕਰਕੇ election ਨਹੀਂ ਲੜ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਭਜੋਤ ਸਿੰਘ ਜੱਸਲ, ਸਦਭਾਵਨਾ ਦਲ ਦਾ ਲੁਧਿਆਣੇ ਤੋਂ ਸੇਵਾਦਾਰ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਅਸੀਂ election ਕੌਂਸਲਰ ਦੀ ਨਹੀਂ ਲੜ ਰਹੇ, ਕਿਉਂਕਿ ਗੱਲ ਇਹ ਹੈ ਵੀ ਉਸ ਦਿਨ 21 ਤਰੀਕ ਨੂੰ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਿਆ ਸੀਗਾ ਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਮੇਰੇ ਖਿਆਲ 'ਚ ਪਿੱਛੇ ਕਿਹਾ ਸੀਗਾ। ਤੇ ਅੱਜ ਮੈਂ ਸੇਵਾਦਾਰ ਤੌਰ ਤੇ, ਸਦਭਾਵਨਾ ਦਲ ਦੇ ਸੇਵਾਦਾਰ ਤੌਰ ਤੇ ਮੈਂ ਇਹ ਕਹਿਣਾ, ਇਸ ਕਰਕੇ ਅਸੀਂ election ਨਹੀਂ ਲੜ ਰਹੇ, ਕਿਉਂਕਿ ਉਸ ਦਿਨ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਿਆ ਸੀਗਾ, ਅਸੀਂ ਤਾਂ ਕਰਕੇ election ਨਹੀਂ ਲੜ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਭਜੋਤ ਸਿੰਘ ਜੱਸਲ, ਸਦਭਾਵਨਾ ਦਲ ਦਾ ਲੁਧਿਆਣੇ ਤੋਂ ਸੇਵਾਦਾਰ।
ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਅਸੀਂ election ਕੌਂਸਲਰ ਦੀ ਨਹੀਂ ਲੜ ਰਹੇ, ਕਿਉਂਕਿ ਗੱਲ ਇਹ ਹੈ ਵੀ ਉਸ ਦਿਨ 21 ਤਰੀਕ ਨੂੰ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਿਆ ਸੀਗਾ ਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਮੇਰੇ ਖਿਆਲ 'ਚ ਪਿੱਛੇ ਕਿਹਾ ਸੀਗਾ ਤੇ ਅੱਜ ਮੈਂ ਸੇਵਾਦਾਰ ਤੌਰ ਤੇ, ਸਦਭਾਵਨਾ ਦਲ ਦੇ ਸੇਵਾਦਾਰ ਤੌਰ ਤੇ ਮੈਂ ਇਹ ਕਹਿੰਦਾ, ਇਸ ਕਰਕੇ ਅਸੀਂ election ਨਹੀਂ ਲੜ ਰਹੇ ਕਿਉਂਕਿ ਉਸ ਦਿਨ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਿਆ ਸੀਗਾ, ਅਸੀਂ ਤਾਂ ਕਰਕੇ election ਨਹੀਂ ਲੜ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਭਜੋਤ ਸਿੰਘ ਜੱਸਲ, ਸਦਭਾਵਨਾ ਦਲ ਦਾ ਲੁਧਿਆਣੇ ਤੋਂ ਸੇਵਾਦਾਰ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਅਸੀਂ election ਕੌਂਸਲਰ ਦੀ ਨਹੀਂ ਲੜ ਰਹੇ, ਕਿਉਂਕਿ ਗੱਲ ਇਹ ਹੈ ਵੀ ਉਸ ਦਿਨ 21 ਤਰੀਕ ਨੂੰ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਿਆ ਸੀਗਾ ਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਮੇਰੇ ਖਿਆਲ 'ਚ ਪਿੱਛੇ ਕਿਹਾ ਸੀਗਾ ਤੇ ਅੱਜ ਮੈਂ ਸੇਵਾਦਾਰ ਤੌਰ ਤੇ, ਸਦਭਾਵਨਾ ਦਲ ਦੇ ਸੇਵਾਦਾਰ ਤੌਰ ਤੇ ਮੈਂ ਇਹ ਕਹਿੰਦਾ, ਇਸ ਕਰਕੇ ਅਸੀਂ election ਨਹੀਂ ਲੜ ਰਹੇ ਕਿਉਂਕਿ ਉਸ ਦਿਨ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਿਆ ਸੀਗਾ, ਅਸੀਂ ਤਾਂ ਕਰਕੇ election ਨਹੀਂ ਲੜ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਭਜੋਤ ਸਿੰਘ ਜੱਸਲ, ਸਦਭਾਵਨਾ ਦਲ ਦਾ ਲੁਧਿਆਣੇ ਤੋਂ ਸੇਵਾਦਾਰ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਅਸੀਂ election ਕੌਂਸਲਰ ਦੀ ਨਹੀਂ ਲੜ ਰਹੇ, ਕਿਉਂਕਿ ਗੱਲ ਇਹ ਹੈ ਵੀ ਉਸ ਦਿਨ 21 ਤਰੀਕ ਨੂੰ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਿਆ ਸੀਗਾ ਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਮੇਰੇ ਖਿਆਲ 'ਚ ਪਿੱਛੇ ਕਿਹਾ ਸੀਗਾ ਤੇ ਅੱਜ ਮੈਂ ਸੇਵਾਦਾਰ ਤੌਰ ਤੇ, ਸਦਭਾਵਨਾ ਦਲ ਦੇ ਸੇਵਾਦਾਰ ਤੌਰ ਤੇ ਮੈਂ ਇਹ ਕਹਿੰਦਾ, ਇਸ ਕਰਕੇ ਅਸੀਂ election ਨਹੀਂ ਲੜ ਰਹੇ ਕਿਉਂਕਿ ਉਸ ਦਿਨ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਿਆ ਸੀਗਾ, ਅਸੀਂ ਤਾਂ ਕਰਕੇ election ਨਹੀਂ ਲੜ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।